ਨਹੀਂ, ਦੇਖੋ ਜੀ, ਕਿਸੇ ਦੀ ਆਪਣੀ ਲਕੀਰ ਲੰਬੀ ਕਰਨੀ ਚਾਹੀਦੀ ਹੈ, ਕਿਸੇ ਦੀ ਛੋਟੀ ਕਰਕੇ ਥੋੜ੍ਹਾ ਲੰਬੀ ਕਰਨੀ ਹੈ। ਉਹਨਾਂ ਦਾ ਆਪਣਾ ਕੰਮ ਹੈ, ਮੇਰਾ ਆਪਣਾ ਕੰਮ ਹੈ। ਇੱਕ ਦੂਜੇ ਦੀ ਰਿਸਪੈਕਟ ਵੀ ਚਾਹੀਦੀ ਹੈ ਤੇ ਜਿਹੜੇ ਸਿਧਾਂਤ ਤੁਹਾਡੇ ਅਲੱਗ-ਅਲੱਗ ਨੇ, ਵਿਚਾਰਧਾਰਾ ਤੁਹਾਡੀ ਅਲੱਗ ਹੋ ਸਕਦੀ ਹੈ, ਉਹ ਉਵੇਂ ਕਰਨੀ ਚਾਹੀਦੀ ਹੈ, ਪਰ ਨਿੱਜੀ ਤੌਰ 'ਤੇ ਕਿਸੇ ਨੂੰ ਨਹੀਂ ਕਰਨਾ ਚਾਹੀਦਾ। ਜੋ ਸਾਡੀਆਂ ਸਰਕਾਰਾਂ ਨੇ, ਸੈਂਟਰ ਸਰਕਾਰ ਨੇ ਮਤਲਬ ਧੱਕਾ ਕੀਤਾ ਪੰਜਾਬ ਨਾਲ, ਲੋਕਾਂ 'ਚ ਗੁੱਸਾ ਹੈ, ਉਹ ਥੋੜ੍ਹਾ ਜਿਹਾ ਮਤਲਬ ਜਜ਼ਬਾਤੀ ਹੈਗੇ ਆ ਲੋਕ ਤੇ ਉਹ ਕਰਦੇ ਨੇ ਤਾਂ ਕਰਕੇ। ਸਭ ਤੋਂ ਪਹਿਲਾਂ ਤਾਂ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਔਰ ਬੜੀ ਖੁਸ਼ੀ ਹੋਈ ਅੱਜ ਉਹਨਾਂ ਦੇ ਇੱਥੇ ਸਥਾਨ 'ਤੇ ਆ ਕੇ ਉਹਨਾਂ ਨੂੰ ਸ਼ਰਧਾਂਜਲੀ ਵੀ ਭੇਂਟ ਕੀਤੀ, ਫੁੱਲ ਭੇਂਟ ਕੀਤੇ, ਅਰਪਿਤ ਕੀਤੇ। ਸੋ ਬਹੁਤ ਕਮਾਲ ਦੀ ਸ਼ਖਸੀਅਤ ਨੇ ਜਿਹੜੇ ਅੱਜ ਵੀ ਜਿਨ੍ਹਾਂ ਦਾ ਸੰਵਿਧਾਨ ਭਾਰਤ ਦੇ ਵਿੱਚ ਲਾਗੂ ਹੋਇਆ ਔਰ ਦੱਬੇ ਕੁਚਲੇ ਲੋਕਾਂ ਦੀ ਗੱਲ ਕੀਤੀ, ਉਹਨਾਂ ਨੂੰ ਬਰਾਬਰਤਾ ਦਾ ਦਰਜਾ ਦਿਵਾਇਆ। ਔਰ ਉਹਨਾਂ ਵੇਲਿਆਂ 'ਚ ਜਦੋਂ ਕਲਾਸ ਤੋਂ ਵੀ ਉਹਨਾਂ ਨੂੰ ਦੂਰ ਬਿਠਾਇਆ ਜਾਂਦਾ ਸੀਗਾ, ਤੇ ਫਿਰ ਵੀ ਮੇਰਾ ਖਿਆਲ ਹੈ ਵੀ ਹੁਣ ਤੱਕ ਦੀਆਂ ਸਭ ਤੋਂ ਵੱਧ ਡਿਗਰੀਆਂ ਕਰਨ ਵਾਲੇ ਬਾਬਾ ਜੀ ਨੇ। ਸੋ ਮੈਂ ਉਹਨਾਂ ਨੂੰ ਸਜਦਾ ਕਰਦਾ ਜੀ।
ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ ਜੀ ਹਲਕੇ ਦੇ ਵਿੱਚ?
ਬਹੁਤ ਅੱਛਾ ਸਹਿਯੋਗ ਮਿਲ ਰਿਹਾ ਜੀ। ਕੱਲ੍ਹ ਅਸੀਂ ਫਰੀਦਕੋਟ ਹਲਕੇ ਦੇ ਵਿੱਚ ਹੀ ਸੀਗੇ ਤੇ ਕਾਫੀ ਇੱਧਰ ਮੱਥਾ ਟੇਕਣ ਗਏ ਸੀ। ਆਪਣਾ ਰਾਮਪੁਰਾ ਹਲਕਾ ਦੇ ਵਿੱਚ ਵੀ ਅਸੀਂ ਬਾਘਾ ਪੁਰਾਣਾ ਤਿੰਨ ਅਸੀਂ ਕੰਸਟੀਚੁਐਂਸੀ ਕੱਲ੍ਹ ਕਵਰ ਕੀਤੀਆਂ, ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ 'ਚ ਨਤਮਸਤਕ ਹੋਏ ਹਾਂ ਔਰ ਬਹੁਤ ਹੀ ਅੱਛਾ ਰਿਸਪਾਂਸ ਮਿਲ ਰਿਹਾ ਜੀ। ਜਿੱਥੇ ਵੀ ਅਸੀਂ ਸਭਾ ਵੀ ਕੀਤੀ ਹੈ ਜਾਂ ਜਿੱਥੇ ਵੀ ਗਏ ਹਾਂ, ਜਿੱਥੋਂ ਦੀ ਵੀ ਲੰਘੇ ਹਾਂ, ਤਾਂ ਪਰਮਾਤਮਾ ਦੀ ਬਹੁਤ ਮਿਹਰ ਹੈ ਜੀ। ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਫਤਵਾ ਜ਼ਰੂਰ ਮਿਲੂਗਾ।
ਅਕਾਲੀ ਦਲ ਨੇ ਤੁਹਾਡਾ ਪੁਰਾਣਾ ਸਾਥੀ ਇੱਕ ਉਤਾਰਿਆ, 9 ਸਾਲ ਤੁਹਾਡੇ ਨਾਲ ਰਿਹਾ।
ਸਾਡਾ ਜਿਹੜਾ ਮੈਂ ਸੱਚ ਪੁੱਛਾਂ ਤਾਂ ਮੁਕਾਬਲਾ ਜਿਹੜਾ ਆਪਣੇ ਆਪ ਨਾਲ ਹੀ ਹੈ ਜੀ, ਵੀ ਪਹਿਲਾਂ ਕਿੱਥੇ ਹੈ, ਕਿੰਨੀਆਂ ਵੋਟਾਂ ਆਈਆਂ ਸੀ, ਹੁਣ ਕਿੰਨੀਆਂ ਆਉਣਗੀਆਂ।
ਕਰਮ ਜੀ, ਜਿਸ ਤਰ੍ਹਾਂ ਬੀਜੇਪੀ ਦਾ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਹੈ, ਕੀ ਲੱਗਦਾ ਹੈ ਵੀ ਆਮ ਆਦਮੀ ਪਾਰਟੀ ਸੀਟਾਂ 13 ਦੀਆਂ 13 ਕੱਢ ਦੂ?
ਬਿਲਕੁਲ ਜੀ, ਬਿਲਕੁਲ ਕੱਢੂਗੀ ਇਸ ਤਰ੍ਹਾਂ ਦੀ ਤਾਂ।
ਹੰਸ ਰਾਜ ਹੰਸ ਦਾ ਭਾਸ਼ਣ ਸਾਰਾ ਕਾਸੇ ਦੇ ਬਾਵਜੂਦ ਵੀ ਬੜਾ ਅਜੀਬ ਜਿਹਾ।
ਇਹ ਉਹਨਾਂ ਨੂੰ ਪਤਾ ਜੀ, ਇਹ ਮੇਰੇ ਨਹੀਂ ਕੁਝ ਕਹਿ ਸਕਦਾ।
ਤੁਹਾਡੇ ਖਿਲਾਫ ਕਦੇ ਨਹੀਂ ਬੋਲਿਆ।
ਨਹੀਂ ਜੀ, ਖਿਲਾਫ ਬੋਲ ਕੇ ਕੀ ਹੋਣਾ ਜੀ?
ਉਹਨਾਂ ਖਿਲਾਫ ਹੈ ਹੀ ਕੋਈ ਨਹੀਂ। ਜਦੋਂ ਵਿਰੋਧ ਵਿੱਚ ਵੋਟ ਲੈਣੀ ਹੈ ਤੁਹਾਡੇ।
ਨਹੀਂ, ਦੇਖੋ ਜੀ, ਕਿਸੇ ਦੀ ਆਪਣੀ ਲਕੀਰ ਲੰਬੀ ਕਰਨੀ ਚਾਹੀਦੀ ਹੈ, ਕਿਸੇ ਦੀ ਛੋਟੀ ਕਰਕੇ ਥੋੜ੍ਹਾ ਲੰਬੀ ਕਰਨੀ ਹੈ। ਉਹਨਾਂ ਦਾ ਆਪਣਾ ਕੰਮ ਹੈ, ਮੇਰਾ ਆਪਣਾ ਕੰਮ ਹੈ। ਇੱਕ ਦੂਜੇ ਦੀ ਰਿਸਪੈਕਟ ਵੀ ਚਾਹੀਦੀ ਹੈ ਤੇ ਜਿਹੜੇ ਸਿਧਾਂਤ ਤੁਹਾਡੇ ਅਲੱਗ-ਅਲੱਗ ਨੇ, ਵਿਚਾਰਧਾਰਾ ਤੁਹਾਡੀ ਅਲੱਗ ਹੋ ਸਕਦੀ ਹੈ, ਉਹ ਉਵੇਂ ਕਰਨੀ ਚਾਹੀਦੀ ਹੈ, ਪਰ ਨਿੱਜੀ ਤੌਰ 'ਤੇ ਕਿਸੇ ਨੂੰ ਨਹੀਂ ਕਰਨਾ ਚਾਹੀਦਾ।
ਜਿਹੜੇ ਵਿਰੋਧ ਕਰ ਰਹੇ ਆ, ਬੜੇ ਹਿੰਸਕ ਵੀ ਹੋ ਰਹੇ ਆ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੋ ਸਾਡੀਆਂ ਸਰਕਾਰਾਂ ਨੇ, ਸੈਂਟਰ ਸਰਕਾਰ ਨੇ ਮਤਲਬ ਧੱਕਾ ਕੀਤਾ ਪੰਜਾਬ ਨਾਲ, ਲੋਕਾਂ 'ਚ ਗੁੱਸਾ ਹੈ, ਉਹ ਥੋੜ੍ਹਾ ਜਿਹਾ ਮਤਲਬ ਜਜ਼ਬਾਤੀ ਹੈਗੇ ਆ ਲੋਕ ਤੇ ਉਹ ਕਰਦੇ ਨੇ ਤਾਂ ਕਰਕੇ।
ਅੱਜ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ, ਜਿਹੜੇ ਕਿ ਸਾਡੇ ਸੰਵਿਧਾਨ ਦੇ ਰਚੇਤਾ ਹੈ, ਦੱਬੇ ਕੁਚਲਿਆਂ ਦੀ ਆਵਾਜ਼ ਨੇ ਡਾਕਟਰ ਭੀਮ ਰਾਓ ਅੰਬੇਦਕਰ, ਉਹਨਾਂ ਦੇ 133ਵੇਂ ਜਨਮ ਦਿਹਾੜੇ ਦੇ ਮੌਕੇ ਤੇ ਅਸੀਂ ਸਾਰਿਆਂ ਨੇ ਔਰ ਸਾਡੇ ਨਾਲ ਅੱਜ ਵਿਸ਼ੇਸ਼ ਤੌਰ ਤੇ ਹਲਕਾ ਫਰੀਦਕੋਟ ਲੋਕ ਸਭਾ ਦੇ ਉਮੀਦਵਾਰ karamjit anmol ਹੋਰਾਂ ਨੇ ਅੱਜ ਡਾਕਟਰ ਸਾਹਿਬ ਨੂੰ ਇੱਥੇ ਆ ਕੇ ਪੁਸ਼ਪਮਾਲਾ ਅਰਪਣ ਕੀਤੀ ਹੈ ਔਰ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦਾ ਅਹਿਦ ਕੀਤਾ। ਅੱਜ ਦੇਖੋ, ਬਾਬਾ ਸਾਹਿਬ ਨੇ ਕਿਹਾ ਸੀ ਵੀ ਜਿਹੜੀ ਵਿੱਦਿਆ ਉਹ ਸ਼ੇਰਨੀ ਦਾ ਦੁੱਧ ਹੈ, ਉਹ ਸ਼ੇਰਨੀ ਦਾ ਦੁੱਧ ਹੈ, ਜਿਹੜਾ ਵੀ ਇਹਨੂੰ ਪੀਏਗਾ ਉਹ ਦਹਾੜੇਗਾ। ਦਿੱਲੀ ਦੇ ਵਿੱਚ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਆਮ ਲੋਕਾਂ ਨੂੰ ਵਿੱਦਿਆ, ਮਿਆਰੀ ਵਿੱਦਿਆ ਪ੍ਰਦਾਨ ਕੀਤੀ ਗਈ। ਲੋਕ ਦਹਾੜਨ ਲੱਗੇ ਤੇ ਲੋਕਾਂ ਨੇ ਵੱਡੇ ਵੱਡੇ ਤਾਨਾਸ਼ਾਹਾਂ ਨੂੰ ਤਿੰਨ ਵਾਰ ਪੜਤਾੜ ਕੇ ਪਰਾਂ ਮਾਰਿਆ। ਪੰਜਾਬ ਦੇ ਵਿੱਚ ਸ਼੍ਰੀ ਭਗਵੰਤ ਮਾਨ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਵਿੱਦਿਆ ਦੀ ਕ੍ਰਾਂਤੀ ਆ ਰਹੀ ਹੈ। ਸੋ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਪਾਈਆਂ ਹੋਏ ਪੈੜਾਂ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਅੱਜ ਇਹ ਉਹਨਾਂ ਦੇ ਜਨਮ ਦਿਹਾੜੇ ਤੇ ਪ੍ਰਣ ਕਰਦੇ ਹਾਂ।
ਸੰਵਿਧਾਨ ਦੀ ਜੋ ਹਾਲਾਤ ਹੋ ਰਹੇ ਆ ਇਸ ਵੇਲੇ, ਕਿਸ ਤਰ੍ਹਾਂ ਦੇਖਦੇ ਹੋ ਪੂਰੇ ਦੇਸ਼?
ਦੇਖੋ ਜੀ, ਸੰਵਿਧਾਨ ਬਾਬਾ ਸਾਹਿਬ ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ, ਉਹਦੇ ਤਹਿਤ ਸਾਨੂੰ ਲੋਕਤੰਤਰ ਪ੍ਰਾਪਤ ਹੋਇਆ ਔਰ ਲੋਕਤੰਤਰ ਦੇ ਉੱਤੇ ਸਿੱਧਾ ਸਿੱਧਾ ਪ੍ਰਹਾਰ, ਬਾਬਾ ਸਾਹਿਬ ਦੀ ਸੋਚ ਦੇ ਉੱਤੇ ਪ੍ਰਹਾਰ ਹੈ। ਇਹ ਮੋਦੀ ਸਾਹਿਬ ਵੱਲੋਂ, ਅਮਿਤ ਸ਼ਾਹ ਵੱਲੋਂ, ਬੀਜੇਪੀ ਵੱਲੋਂ ਸੰਵਿਧਾਨ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ ਦੇ ਮੌਲਿਕ ਹੱਕਾਂ ਤੇ ਡਾਕੇ ਪਾਏ ਜਾ ਰਹੇ ਨੇ। ਸੋ ਦੇਸ਼ ਇਹਦੇ ਖਿਲਾਫ ਖੜਾ ਹੈ। ਭੀਮ ਰਾਓ ਅੰਬੇਦਕਰ ਜੀ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਅਸੀਂ ਸੰਵਿਧਾਨ ਦੀ ਰੱਖਿਆ ਕਰਾਂਗੇ।